Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਛੱਤਬੀੜ ਚਿੜੀਆ ਘਰ ਨੂੰ ਅੱਗ ਲੱਗ ਗਈ ਸੀ, ਕਿੰਨਾ ਕੁ ਨੁਕਸਾਨ ਹੋ ਗਿਆ?
ਇਹਦੇ ਵਿੱਚ ਜੀ 20 ਗੱਡੀਆਂ ਸੜ ਕੇ ਸੁਆਹ ਹੋ ਗਈਆਂ ਜੀ। ਅੱਜ ਛੱਤਬੀੜ ਚਿੜੀਆ ਘਰ ਦੇ ਵਿੱਚ ਅੱਜ ਅੱਗ ਲੱਗੀ ਆ। ਅਚਾਨਕ ਸਵੇਰ ਦੇ ਵੇਲੇ ਅੱਗ ਲੱਗ ਗਈ ਆ। ਜਿਹੜੀਆਂ ਇੱਥੇ ਇਲੈਕਟ੍ਰੋਨਿਕ ਗੱਡੀਆਂ ਹੁੰਦੀਆਂ, ਜਿਹੜੀਆਂ ਕਿ ਉੱਥੇ ਘੁੰਮਣ ਫਿਰਨ ਆਏ ਲੋਕ ਆ, ਜਿਨ੍ਹਾਂ ਨੂੰ ਇੱਕ ਤੋਂ ਦੂਜੀ ਥਾਂ ਤੱਕ ਲੈ ਕੇ ਜਾਂਦੀਆਂ, ਇਹ ਜਦੋਂ ਲੱਗੀਆਂ ਸੀ ਨਾ, ਪਤਾ ਲੱਗਾ ਕਿ ਚਾਰਜਿੰਗ ਦੇ ਉੱਤੇ ਗੱਡੀਆਂ ਲੱਗੀਆਂ ਸੀ। ਉਹ ਜਾਂ ਤਾਂ ਕੋਈ ਉੱਥੇ ਕਹਿ ਦਈਏ ਵੀ ਉੱਥੇ ਹੀਟ ਜ਼ਿਆਦਾ ਹੋ ਗਈ ਜਾਂ ਕੋਈ ਵੀ ਸਮੱਸਿਆ ਆ ਗਈ, ਜਿਹਦੇ ਕਰਕੇ ਇੱਕ ਗੱਡੀ ਨੂੰ ਅੱਗ ਲੱਗੀ ਤੇ ਬਰਾਬਰ ਬਰਾਬਰ ਜਿਹੜੀਆਂ ਗੱਡੀਆਂ ਖੜੀਆਂ ਸੀ ਉਹ ਸਾਰੀਆਂ ਹੀ ਸੜ ਕੇ ਸੁਆਹ ਹੋ ਗਈਆਂ। ਉੱਥੇ ਭੜਥੂ ਪੈ ਗਿਆ। ਉੱਥੇ ਪਤਾ ਲੱਗਾ ਜੀ ਕਿ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਉਹਨੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ। 20 ਗੱਡੀਆਂ ਸੜ ਕੇ ਸੁਆਹ ਹੋ ਗਈਆਂ, ਜਾਨੀ ਨੁਕਸਾਨ ਤੋਂ ਪੂਰਾ ਬਚਾਅ ਹੋ ਗਿਆ ਜੀ।
ਤੇ ਦਿੱਲੀ ਦੀ ਹਵਾ ਨੂੰ ਸਾਫ਼ ਕਰਨ ਲਈ ਬਣਾਉਟੀ ਮੀਂਹ ਪਵਾਉਣਾ ਸੀ, ਪੈ ਗਿਆ ਮੀਂਹ ਫਿਰ?
ਨਹੀਂ ਜੀ, ਨਹੀਂ ਪਿਆ। ਇਹ ਦਿੱਲੀ ਦੇ ਵਿੱਚ ਨਾ ਅੱਜ ਹੁਣ ਤਾਂ ਇਸ ਗੱਲ ਤੇ ਰਾਜਨੀਤੀ ਵੀ ਛਿੜਤੀ ਹੈ ਨਾ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ। ਉਹ ਕਹਿੰਦੇ ਜੀ ਇੱਥੇ ਬਣਾਉਟੀ ਮੀਂਹ ਪਵਾਉਣ ਦੀ ਕੋਸ਼ਿਸ਼ ਕਰਦੇ ਸੀ, ਜਿਹੜਾ ਡੂਢ ਬੱਦਲ ਸੀਗਾ ਉਹ ਵੀ ਭੱਜ ਗਿਆ। ਸੋ ਇਹ ਮਿਹਣੋ ਮਿਹਣੀ ਵਾਲਾ ਕੰਮ ਸ਼ੁਰੂ ਹੋ ਗਿਆ। ਦਿੱਲੀ ਦੇ ਵਿੱਚ ਪਟਾਕਿਆਂ ਦੇ ਕਰਕੇ, ਹੋਰ ਵੱਖ-ਵੱਖ ਕਾਰਨਾਂ ਦੇ ਕਰਕੇ ਪ੍ਰਦੂਸ਼ਣ ਬਹੁਤ ਵਧਿਆ। ਉੱਥੇ ਪ੍ਰਦੂਸ਼ਣ ਨੂੰ ਠੱਲ ਪਾਉਣ ਦੇ ਲਈ ਜਾਂ ਕਿਤੇ ਵੀ ਠੱਲ ਪਾਉਣ ਦੇ ਲਈ ਤਰੀਕਾ ਇੱਕੋ ਹੀ ਹੁੰਦਾ ਵੀ ਮੀਂਹ ਪਵੇ, ਕਣੀਆਂ ਪੈਣ, ਪਰ ਉਹ ਹਾਲੇ ਪੈਣ ਦੀ ਸੰਭਾਵਨਾ ਨਹੀਂ ਹਫ਼ਤਾ 10 ਦਿਨ। ਸੋ ਦਿੱਲੀ ਦੇ ਵਿੱਚ ਅੱਜ ਕਲਾਊਡ ਸੀਡਿੰਗ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਉੱਥੇ ਪਤਾ ਲੱਗਾ ਜੀ ਪਹਿਲਾਂ ਇਹ 23 ਅਕਤੂਬਰ ਨੂੰ ਤਜਰਬਾ ਕੀਤਾ ਸੀ, ਅੱਜ ਦੂਜੀ ਵਾਰ ਕੀਤਾ। ਜਦੋਂ ਇਹ ਬੱਦਲਾਂ ਦੇ ਵਿੱਚ ਜਹਾਜ਼ ਦੇ ਰਾਹੀਂ ਤੁਸੀਂ ਰਸਾਇਣ ਛੱਡ ਦਿੰਦੇ ਆ, ਤਾਂ ਇਹ ਜਿਹੜੀ ਹੁਣ ਤੱਕ ਦੀ ਰਿਪੋਰਟ ਮੁਤਾਬਕ ਇਹ 15 ਮਿੰਟ ਤੋਂ ਲੈ ਕੇ 4 ਘੰਟੇ ਦੇ ਵਿੱਚ ਵਿੱਚ ਮੀਂਹ ਪੈ ਜਾਂਦਾ, ਬਨੌਟੀ ਮੀਂਹ। ਪਰ ਅੱਜ ਮੀਂਹ ਪਿਆ ਹੀ ਨਹੀਂ। ਤੇ ਗੱਲ ਇਹ ਜੀ ਕਿ ਉਹ ਕਹਿੰਦੇ ਜੇ ਬੱਦਲਾਂ ਦੇ ਵਿੱਚ ਨਮੀ ਦੀ ਕਮੀ ਹੋਊ ਜਾਂ ਪਤਾ ਨਹੀਂ ਕੀ ਕਾਰਨ ਹੋਊਗਾ, ਪਰ ਆਮ ਆਦਮੀ ਪਾਰਟੀ ਨੇ ਕਿਹਾ ਜੀ ਕਿ ਲੈ ਲਓ, ਪਵਾ ਲਓ ਮੀਂਹ। ਆ ਲਓ ਜੀ, ਇਹਨਾਂ ਨੇ ਬੱਦਲ ਜਿਹੜੇ ਦੂਰ ਸੀਗੇ ਉਹ ਵੀ ਭਜਾਤੇ ਆ ਜੀ।
ਅੱਛਾ, ਜਿਹੜਾ MLA Lalpura Aam Aadmi party ਦਾ, ਉਹਦਾ ਕੀ ਬਣਿਆ? ਮੈਂ ਸੁਣਿਆ ਵੀ ਉਹਨੂੰ ਹੁਣ MLA ਦੀ ਗੱਦੀ ਤੋਂ ਲਾਹ ਦੇਣਾ।
ਬਿਲਕੁਲ ਸਿੰਘ ਸਾਹਿਬ, ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਆਪਾਂ ਨੂੰ red FM ਦੇ ਉੱਤੇ ਖਬਰ ਸਾਂਝੀ ਕਰਨੀ ਪਵੇ ਕਿ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਦਾ ਵੀ ਐਲਾਨ ਹੋ ਗਿਆ। ਕਿਉਂਕਿ ਦੇਖੋ, ਮਨਜਿੰਦਰ ਸਿੰਘ ਲਾਲਪੁਰਾ ਦੇ ਆਪਾਂ ਜਾਣਦੇ ਕਿ 4 ਸਾਲ ਦੀ ਸਜ਼ਾ ਸੁਣਾਈ ਉਹਨੂੰ ਹੇਠਲੀ ਅਦਾਲਤ ਨੇ। ਉਹ ਇਸ ਕਰਕੇ ਸੁਣਾਈ ਆ ਕਿਉਂਕਿ 2013 ਦਾ ਕੇਸ ਆ, ਜਿਹਦੇ ਵਿੱਚ ਹਰਵਿੰਦਰ ਕੌਰ ਉਸਮਾ ਨਾਂ ਦੀ ਕੁੜੀ ਨੇ ਇਹ ਗੱਲ ਕਹੀ ਸੀ ਕਿ ਉਹ ਜਦੋਂ ਟੈਕਸੀ ਚਲਾਉਂਦਾ ਸੀ ਮਨਜਿੰਦਰ ਸਿੰਘ ਲਾਲਪੁਰਾ, ਇਹਨੇ ਤੇ ਇਹਦੇ ਨਾਲ ਦੇ ਸਾਥੀਆਂ ਨੇ ਮੇਰੇ ਨਾਲ ਬਦਸਲੂਕੀ ਕੀਤੀ, ਜਾਤੀ ਸੂਚਕ ਗੱਲਾਂ ਕਹੀਆਂ, ਕੁਝ ਕੁ ਨੇ ਦੋਸ਼ ਹੋਰ ਵੀ ਲਾਏ ਆ। ਪਰ ਇਹ ਜਿਹੜੀ ਹੇਠਲੀ ਅਦਾਲਤ ਨੇ ਹੁਣ ਫੈਸਲਾ ਸੁਣਾਇਆ ਸੀ 4 ਸਾਲ ਦੀ ਸਜ਼ਾ, ਇਹਨੂੰ ਚੁਣੌਤੀ ਦਿੱਤੀ ਸੀਗੀ ਹਾਈ ਕੋਰਟ ਦੇ ਵਿੱਚ ਲਾਲਪੁਰਾ ਦੇ ਵਕੀਲਾਂ ਰਾਹੀਂ ਵੀ ਜਾਂ ਤਾਂ ਇਹਨੂੰ ਸਟੇਅ ਲਾਇਆ ਜਾਵੇ ਜਾਂ ਰੱਦ ਕੀਤਾ ਜਾਵੇ।
ਅੱਜ ਅਦਾਲਤ ਨੇ ਦੋਵੇਂ ਗੱਲਾਂ ਕਰਨ ਤੋਂ ਇਨਕਾਰ ਕਰਤਾ, ਮਤਲਬ ਹੇਠਲੀ ਅਦਾਲਤ ਦਾ ਫੈਸਲਾ ਬਰਕਰਾਰ ਰਹੂਗਾ। ਹੁਣ ਦੇਖੋ ਗੱਲ ਇਹ ਵੀ ਕਿ ਸੰਕਟ ਆ ਗਿਆ, ਹੁਣ ਇਹਨਾਂ ਦੇ ਕੋਲੇ ਸੁਪਰੀਮ ਕੋਰਟ ਜਾਣ ਦਾ ਰਾਹ। ਹੁਣ ਇਹ ਤਾਂ ਹੈ ਨਹੀਂ ਵੀ ਸੁਪਰੀਮ ਕੋਰਟ ਆ ਜਿਹੜੀ ਉਹ ਕੱਲ ਨੂੰ ਵਿੱਚ ਪਾਈ ਉੱਥੇ ਪਟੀਸ਼ਨ ਤੇ ਪਰਸੋਂ ਫੈਸਲਾ ਆ ਜਾਣਾ, ਉਹਦੇ ਉੱਤੇ ਵੀ ਕਈ ਮਹੀਨੇ ਨਿਕਲ ਜਾਣੇ ਆ, ਜਿਵੇਂ ਹਾਈ ਕੋਰਟ ਦੇ ਵਿੱਚ ਕਈ ਮਹੀਨੇ ਨਿਕਲੇ ਆ। ਮਤਲਬ ਇਹ ਹੈ ਜੀ ਕਿ ਮੈਨੂੰ ਲੱਗਦਾ ਨਿੱਜੀ ਤੌਰ ਦੇ ਉੱਤੇ ਵੀ ਜੇ ਕਿਤੇ ਸਰਕਾਰ ਨੇ ਅਸਤੀਫਾ ਨਾ ਮੰਗਿਆ ਜਾਂ ਇਹ ਸੀਟ ਸਰਕਾਰ ਚਾਹੁੰਦੀ ਹੋਵੇ ਵੀ ਭਾਈ ਖਾਲੀ ਕਰਵਾਉਣੀ ਆ, ਤੇ ਆਉਂਦੇ ਸਮੇਂ ਦੇ ਵਿੱਚ ਇੱਥੇ ਚੋਣ ਹੋਊਗੀ, ਜ਼ਿਮਨੀ ਚੋਣ ਦੇ ਲਈ ਰਾਹ ਤਿਆਰ ਹੋ ਗਿਆ। ਵਿਰੋਧੀ ਪਾਰਟੀਆਂ ਤਾਂ ਕਹਿ ਵੀ ਰਹੀਆਂ ਵੀ ਜਦੋਂ 2 ਸਾਲ ਤੋਂ ਵੱਧ ਦੀ ਸਜ਼ਾ ਜਿਹਨੂੰ ਵੀ ਹੋਵੇ ਉਹਦੀ ਸੀਟ ਖਾਲੀ ਕਰਨੀ ਪੈਂਦੀ, ਤੇ ਜਾਣਬੁੱਝ ਕੇ ਆਮ ਆਦਮੀ ਪਾਰਟੀ ਇਹ ਸੀਟ ਹਾਲੇ ਖਾਲੀ ਨਹੀਂ ਕਰ ਰਹੀ। ਪਰ ਸ਼ਾਇਦ ਅੱਜ ਦੇ ਦਿਨ ਨੂੰ ਉਡੀਕ ਰਹੇ ਹੋਣ ਵੀ ਭਾਈ ਹਾਈ ਕੋਰਟ ਕੀ ਕਹਿੰਦੀ ਆ, ਤੇ ਹਾਈ ਕੋਰਟ ਦਾ ਫੈਸਲਾ ਵੀ ਵਿਧਾਇਕ ਸਾਹਿਬ ਦੇ ਖਿਲਾਫ ਹੀ ਗਿਆ ਜੀ।
ਤੇ 26 ਨਵੰਬਰ ਨੂੰ ਵਿਧਾਨ ਸਭਾ ਵਿਦਿਆਰਥੀ ਚਲਾਉਣਗੇ?
ਹਾਂ ਬਿਲਕੁਲ ਜੀ, ਇਹ ਨਾ ਇੱਕ ਨਵਾਂ ਤਜਰਬਾ ਕੀਤਾ ਜਾ ਰਿਹਾ। ਚਲੋ ਚੰਗੀ ਗੱਲ ਆ, ਤਜਰਬੇ ਹੋਣੇ ਚਾਹੀਦੇ ਆ। ਤੇ 26 ਨਵੰਬਰ ਨੂੰ ਪਤਾ ਲੱਗਾ ਜੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਦਿਆਰਥੀ ਹੀ ਸਾਰਾ ਕੁਝ ਕਰਨਗੇ, ਵਿਦਿਆਰਥੀ ਸੈਸ਼ਨ ਹੈ ਜੀ ਇਹ। ਇਹਦੇ ਵਿੱਚ ਸਪੀਕਰ ਸਾਹਿਬ ਅਸਲੀ ਹੋਣਗੇ, ਯਾਨੀ ਕਿ ਹੁਣ ਵਾਲੇ ਸੰਧਵਾਂ ਸਾਹਿਬ, ਬਾਕੀ ਮੁੱਖ ਮੰਤਰੀ ਵੀ ਇੱਕ ਵਿਦਿਆਰਥੀ ਬਣੂਗਾ, ਵਿਰੋਧੀ ਧਿਰ ਦਾ ਨੇਤਾ ਵੀ, ਵਿਧਾਇਕ ਵੀ, ਮੰਤਰੀ ਵੀ, ਡਿਪਟੀ ਸਪੀਕਰ ਵੀ ਵਿਦਿਆਰਥੀ ਹੀ ਬਣਨਗੇ। ਉਹਨਾਂ ਨੂੰ ਦੱਸਿਆ ਜਾਊਗਾ ਵੀ ਭਾਈ ਪ੍ਰਕਿਰਿਆ ਕੀ ਆ, ਪ੍ਰਸ਼ਨ ਕਾਲ ਕੀ ਹੁੰਦਾ, ਫਲਾਂ ਆਹ ਪ੍ਰਕਿਰਿਆ ਕੀ ਹੁੰਦੀ, ਆਹ ਪ੍ਰਕਿਰਿਆ ਕੀ ਹੁੰਦੀ ਆ। ਤੇ ਇਹ ਕਿਹਾ ਗਿਆ ਜੀ ਕਿ ਇਹ ਇੱਕ ਵੱਖਰੀ ਤਰ੍ਹਾਂ, ਹਾਂਜੀ ਵੀ ਇਹ ਕਹਿੰਦੇ ਕਿ ਵੱਖਰੀ ਤਰ੍ਹਾਂ ਦਾ ਇੱਕ ਤਜਰਬਾ ਜਿਹੜਾ ਉਹ ਵਿਦਿਆਰਥੀਆਂ ਨੂੰ ਅਸੀਂ ਕਰਾਉਣਾ ਚਾਹੁੰਦੇ ਆ।
ਮੂਟ ਸੈਸ਼ਨ ਆ।
ਸੋ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਜੀ।
ਦਿੱਲੀ ਏਅਰਪੋਰਟ ਤੇ ਜਿਹੜੀ ਅੱਗ ਲੱਗੀ ਸੀ ਉਹ ਕਿਸੇ ਬੱਸ ਨੂੰ ਪੈ ਗਈ ਸੀ ਅੱਗ ਜਾਂ ਕੀ ਹੋਇਆ?
ਦਿੱਲੀ ਏਅਰਪੋਰਟ ਦੇ ਟਰਮੀਨਲ ਨੰਬਰ 3 ਦੇ ਉੱਤੇ ਇੱਕ ਬੱਸ ਖੜੀ ਆ।
ਹੂੰ
ਇਸ ਬੱਸ ਨੂੰ ਅਚਾਨਕ ਅੱਗ ਪੈ ਜਾਂਦੀ ਸਿੰਘ ਸਾਹਿਬ, ਉਹ ਬੱਸ ਧੂ ਧੂ ਕਰਕੇ ਸੜਨ ਲੱਗ ਜਾਂਦੀ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਦੇ ਉੱਤੇ ਪਹੁੰਚਦੀਆਂ ਤੇ ਇਸ ਅੱਗ ਦੇ ਉੱਤੇ ਮੁਸ਼ਕਲ ਨਾਲ ਕਾਬੂ ਪਾਉਂਦੀਆਂ। ਇਹ ਉਹ ਬੱਸ ਆ ਜਿਹੜੀ ਜਦੋਂ ਜਹਾਜ਼ ਕਾਊਂਟਰ ਤੇ ਨਹੀਂ ਲੱਗਾ ਹੁੰਦਾ ਤੇ ਉਰੇ ਪਰੇ ਲੱਗਦਾ, ਫਿਰ ਸਵਾਰੀਆਂ ਨੂੰ ਲੈ ਕੇ ਜਾਂਦੇ ਹੁੰਦੇ ਵਿਚਾਲੇ। ਤੇ ਉਹ ਇਸ ਕਰਕੇ ਜਿਹੜੀ ਬੱਸ ਆ ਜਿਹੜੀ ਇਹ ਬਿਲਕੁਲ ਏਅਰ ਇੰਡੀਆ ਦੇ ਜਹਾਜ਼ ਦੇ ਕੋਲੇ ਖੜੀ ਸੀ, ਪਰ ਜਹਾਜ਼ ਦਾ ਕੋਈ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਹੂੰ ਹੂੰ
ਤੇ ਮੌਕੇ ਦੇ ਉੱਤੇ ਪਤਾ ਲੱਗਾ ਵੀ ਚਲੋ ਇਹ ਕਾਬੂ ਪਾ ਲਿਆ ਗਿਆ ਤੇ ਥੋੜਾ ਜਿਹਾ ਬਚਾਅ ਹੋ ਗਿਆ। ਵੈਸੇ ਅੱਜ ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ। ਇੱਥੇ ਜਿਹੜੀਆਂ ਹਾਈ ਪਾਵਰ ਤਾਰਾਂ ਜਿਹੜੀਆਂ ਉਹਨਾਂ ਦੇ ਨਾਲ ਇੱਕ ਪ੍ਰਾਈਵੇਟ ਬੱਸ ਟਕਰਾ ਗਈ, ਜਿਹਦੇ ਕਰਕੇ ਬੱਸ ਸੜ ਕੇ ਸੁਆਹ ਹੋ ਗਈ ਜੀ। ਇਹਦੇ ਵਿੱਚ 2 ਬੰਦੇ ਜਿਉਂਦੇ ਸੜ ਗਏ ਆ, 7 ਜਣੇ ਇਹਦੇ ਵਿੱਚ ਝੁਲਸੇ ਆ, ਕਈ ਲੋਕਾਂ ਦੀ ਜ਼ਿੰਦਗੀ ਬਚ ਗਈ ਆ। ਤੇ ਪਿਛਲੇ 15 ਦਿਨਾਂ ਦੇ ਵਿੱਚ ਸਿੰਘ ਸਾਹਿਬ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ 14 ਬੱਸਾਂ ਸੜ ਕੇ ਸੁਆਹ ਹੋਈਆਂ ਐਵੇਂ, ਤੇ ਉਹਦੇ ਵਿੱਚ ਕਈ ਦਰਜਨ ਲੋਕਾਂ ਦੀ, ਮੁਸਾਫਰਾਂ ਦੀ ਮੌਤ ਹੋਈ ਹੈ ਜੀ।
ਕੱਲ ਤੁਸੀਂ ਖਬਰ ਦਿੱਤੀ ਸੀ ਵੀ ਮਲਮੀ ਜਿਹੀ ਜੀਭ ਨਾਲ Kangana Ranaut ਨੇ ਮੁਆਫੀ ਦੀ ਗੱਲ ਕੀਤੀ ਆ। ਬੇਬੇ ਮਹਿੰਦਰ ਕੌਰ ਜੀ ਦਾ ਰਿਐਕਸ਼ਨ ਆਇਆ ਅੱਜ?
ਬਿਲਕੁਲ ਥਿੰਦ ਸਾਹਿਬ, ਅੱਜ ਨਾ ਇਉਂ ਜਿੱਤ ਕਰਦਾ ਸੀ ਮੇਰਾ ਜਦੋਂ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਨਾ ਵੀ ਬੇਬੇ ਦੇ ਨਾ ਸੱਚੀ ਮੁੱਚੀ ਪੈਰੀਂ ਹੱਥ ਲਾਏ ਜਾਣ ਜੀ। ਵੀ ਬੇਬੇ ਨੇ ਐਸੀਆਂ ਕਮਾਲ ਦੀਆਂ ਗੱਲਾਂ ਕਹੀਆਂ। ਲਗਭਗ 90 ਸਾਲ ਦੀ ਉਮਰ ਆ ਬੇਬੇ ਜੀ ਦੀ। ਬੇਬੇ ਮਹਿੰਦਰ ਕੌਰ ਦਾ ਸਰੀਰ ਬਿਲਕੁਲ ਕਮਾਨ ਵਾਂਗੂ ਮੁੜਿਆ ਹੋਇਆ। ਬੇਬੇ ਸੋਟੀ ਨਾਲ ਤੁਰਦੀ ਆ ਤੇ ਜਜ਼ਬਾ ਉਹਦਾ ਜਿਉਂਦਾ ਮੁੱਕਿਆ ਨਹੀਂ। ਪਹਿਲਾਂ ਤਾਂ ਮੈਂ ਦੱਸਦਾ ਜੀ ਕਿ ਬੇਬੇ ਦੀ ਅੱਜ ਸਥਿਤੀ ਕੀ ਆ। ਇਹ ਘਰ ਆ ਜਿਹੜਾ ਬਹਾਦਰਗੜ੍ਹ ਜੰਡੀਆਂ ਦੇ ਵਿੱਚ, ਗਰੀਬ ਪਰਿਵਾਰ ਆ, ਕੋਈ ਵੱਡੇ ਕਿਸਾਨ ਪਰਿਵਾਰ ਨਹੀਂ ਆ, ਬਹੁਤ ਸਧਾਰਨ ਪਰਿਵਾਰ ਆ। ਕੱਲ੍ਹ ਜਦੋਂ Kangana Ranaut ਆਈ ਸੀ ਨਾ ਇੱਥੇ ਬਠਿੰਡੇ ਦੇ ਵਿੱਚ ਅਦਾਲਤ 'ਚ, ਉਸ ਵੇਲੇ ਬੇਬੇ ਦੇ ਪੁੱਤ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਆ, ਗੁਰਦਾਸ ਸਿੰਘ ਨੂੰ। ਗੁਰਦਾਸ ਸਿੰਘ ਦੇ 1 ਮਹੀਨਾ ਪਹਿਲਾਂ ਸੱਪ ਲੜ ਗਿਆ ਸੀ। ਇਹਨਾਂ ਦੇ ਕੋਲੇ ਪੈਸੇ ਇਲਾਜ ਕਰਾਉਣ ਵਾਸਤੇ ਵੀ ਹੈ ਨਹੀਂ। ਜਿਹੜੀਆਂ ਦੋ ਧੀਆਂ ਬੇਬੇ ਦੀਆਂ, 2 ਲੱਖ ਦਾ ਪ੍ਰਬੰਧ ਉਹਨਾਂ ਨੇ ਕੀਤਾ ਤੇ ਫਿਰ ਉਹਨਾਂ ਨੇ ਆਪਦਾ ਭਰਾ ਬਚਾਇਆ। ਕਹਿਣ ਦਾ ਭਾਵ ਇਹ ਆ, ਇਹ ਜਿਹੜੀ ਬੇਬੇ ਆ, ਇਹਦੀ ਨੂੰਹ 1 ਸਾਲ ਪਹਿਲਾਂ ਮੁੱਕ ਗਈ। ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਝੁੱਲ ਰਿਹਾ। ਸਾਰੀ ਉਮਰ ਬੇਬੇ ਮਿੱਟੀ ਨਾਲ ਮਿੱਟੀ ਆਪ ਹੋਈ ਆ ਆਪਦੇ ਘਰ ਵਾਲੇ ਲਾਭ ਸਿੰਘ ਦੇ ਨਾਲ। ਮੈਂ ਇਹ ਗੱਲਾਂ ਤਾਂ ਦੱਸ ਰਿਹਾ ਵੀ ਬਹੁਤ ਸਧਾਰਨ ਪਰਿਵਾਰ ਆ, ਗਰੀਬੜਾ ਪਰਿਵਾਰ ਆ, ਪਰ 100-100 ਰੁਪਈਏ ਦੇ ਵਿੱਚ ਜਿਹੜੇ ਵਿਕਣ ਦੀ ਗੱਲ ਕਹਿੰਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਵਾਲੀ ਗੱਲ ਕੀਤੀ ਇਸ ਪਰਿਵਾਰ ਨੇ। ਅੱਜ ਬੇਬੇ ਨੇ ਗੱਲ ਕਹੀ ਹੈ, ਉਹ ਕਹਿੰਦੇ ਕਿ 4 ਸਾਲ ਤੋਂ ਅਸੀਂ ਅਦਾਲਤ ਦੇ ਧੱਕੇ ਖਾ ਰਹੇ ਹਾਂ ਤੇ ਹੁਣ ਇਹ ਮਾਫੀ ਮੰਗਣ ਆ ਗਈ, ਅਸੀਂ ਤਾਂ ਮਾਫ ਨਹੀਂ ਕਰਦੇਗੇ। ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੇ ਸਾਡੇ ਨਾਲ ਤੁਰੇ ਵੀਰ 4 ਸਾਲ ਤੋਂ, ਉਹਨਾਂ ਦੇ ਨਾਲ ਕੋਈ ਰਾਏ ਮਸ਼ਵਰਾ ਕਰਕੇ ਜਿਵੇਂ ਕਹਿਣਗੇ ਕਰ ਲਾਂਗੇ, ਪਰ ਇਉਂ ਨਹੀਂ। ਤੇ ਬੇਬੇ ਨੇ ਜਿਹੜੀ ਆਖਰੀ ਗੱਲ ਕਹੀ ਹੈ, ਜਿਹਦੇ ਕਰਕੇ ਪੈਰੀਂ ਹੱਥ ਲਾਉਣ ਨੂੰ ਜੀ ਕਰਦਾ, ਬੇਬੇ ਕਹਿੰਦੀ ਪੁੱਤ ਹਾਥੀ ਤੇ ਕੀੜੀ ਦਾ ਕੀ ਮੁਕਾਬਲਾ ਹੁੰਦਾ, ਉਹ ਵੱਡੇ ਲੋਕ ਆ, ਹਾਥੀ ਅਸੀਂ ਤਾਂ ਕੀੜੀ ਵਰਗੇ ਆ, ਪਰ ਸਾਡੇ ਕੋਲੇ ਤਾਂ ਹੋਰ ਕੁਝ ਹੈ ਹੀ ਨਹੀਂ ਅਣਖ ਤੋਂ ਬਿਨਾਂ, ਤੇ ਜੇ ਅਣਖ ਵੀ ਗਹਿਣੇ ਪਾਤੀ ਤੇ ਫਿਰ ਸਾਡੇ ਕੋਲੇ ਜਿਉਣ ਨੂੰ ਕੀ ਰਹਿ ਗਿਆ ਜੀ।
ਅੱਛਾ, ਅਵਾਰਾ ਕੁੱਤਿਆਂ ਦਾ ਨੋਟਿਸ ਲਿਆ ਸੁਪਰੀਮ ਕੋਰਟ ਨੇ, ਕਹਿੰਦੇ ਅਵਾਰਾ ਕੁੱਤਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਬਿਲਕੁਲ ਜੀ, ਦੁੱਖ ਸਿੰਘ ਸਾਹਿਬ ਇਸ ਗੱਲ ਦਾ ਵੀ ਕੁੱਤਿਆਂ ਦੇ ਬਾਰੇ ਵੀ ਸੁਪਰੀਮ ਕੋਰਟ ਨੂੰ ਨੋਟਿਸ ਲੈਣਾ ਪੈਂਦਾ ਜੀ, ਕੁੱਤਿਆਂ ਦੇ ਬਾਰੇ ਵੀ, ਬੰਦਿਆਂ ਦੇ ਬਾਰੇ, ਕੇਸਾਂ ਦੇ ਬਾਰੇ ਤਾਂ ਚਲੋ ਹੁੰਦੀ ਆ, ਪਰ ਕਿਉਂਕਿ ਸਰਕਾਰਾਂ ਨੇ, ਪ੍ਰਸ਼ਾਸਨ ਨੇ, ਕਿਸੇ ਵੀ ਸੂਬੇ ਦੇ ਨੇ ਕਦੇ ਕੁੱਤਿਆਂ ਦਾ ਮਸਲਾ ਮਸਲਾ ਹੀ ਨਹੀਂ ਸਮਝਿਆ, ਕਿਉਂਕਿ ਨੇਤਾ ਦਾ ਕੋਈ ਥੋੜ੍ਹੀ ਨੁਕਸਾਨ ਹੁੰਦਾ, ਉਹ ਤਾਂ ਕਾਰ 'ਚ ਜਾਂਦੇ ਆ, ਮਾਰੇ ਜਾਂਦੇ ਆ ਖੇਤਾਂ ਨੂੰ ਜਾਣ ਵਾਲੇ ਤੁਰ ਕੇ, ਮਾਰੇ ਜਾਂਦੇ ਆ ਸਾਈਕਲ ਵਾਲੇ, ਮਾਰੇ ਜਾਂਦੇ ਬੱਚੇ ਖੇਡਦੇ, ਮਾਰੇ ਜਾਂਦੇ ਮੋਟਰਸਾਈਕਲ ਵਾਲੇ, ਉਹਨਾਂ ਨੂੰ ਖਾ ਜਾਂਦੇ ਆ। ਪਿਛਲੇ ਦਿਨੀ ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ ਸਾਰੇ ਹੀ ਭਾਰਤ ਦੇ ਸੂਬਿਆਂ ਦੇ ਜਿਹੜੇ ਹੈਗੇ ਨੇ ਸਰਕਾਰਾਂ ਇਹ ਹਲਫਨਾਮਾ ਦਾਖਲ ਕਰਨ ਵੀ ਭਾਈ ਅਸੀਂ ਕੁੱਤਿਆਂ ਦੇ ਬਾਰੇ ਹੁਣ ਤੱਕ ਕੀ ਕੀ ਫੈਸਲੇ ਕੀਤੇ ਆ। ਸਿਰਫ 2 ਸੂਬਿਆਂ ਨੇ ਦਾਖਲ ਕੀਤੇ ਜੀ, ਤੇਲੰਗਾਨਾ ਤੇ ਪੱਛਮੀ ਬੰਗਾਲ ਨੇ। ਬਾਕੀ ਕਿਸੇ ਸੂਬੇ ਨੇ, ਕਿਸੇ ਯੂਨੀਅਨ ਟੈਰੀਟਰੀ ਨੇ ਕੁਝ ਨਹੀਂ ਕੀਤਾ। ਅੱਜ ਸੁਪਰੀਮ ਕੋਰਟ ਨੇ ਤੱਤੇ ਹੋ ਕੇ ਗੱਲ ਕਹੀ ਆ ਵੀ ਤੁਹਾਨੂੰ ਦਿੱਤੀ ਜੀ 3 ਨਵੰਬਰ, ਉਦੋਂ ਤੱਕ ਵੱਖ-ਵੱਖ ਸੂਬਿਆਂ ਦੇ ਪ੍ਰਮੁੱਖ ਸਕੱਤਰ ਇੱਥੇ ਆਪ ਹਾਜ਼ਰ ਹੋਣ ਵੀ ਤੁਸੀਂ ਸਾਡੇ ਹੁਕਮ ਨੂੰ ਹੁਕਮ ਕਿਉਂ ਨਹੀਂ ਮੰਨਿਆ ਜੀ।
ਜਦੋਂ ਸੜਕਾਂ ਬਣਦੀਆਂ ਟੋਲ ਫੀ ਲੱਗਦੀ ਆ, ਜਦੋਂ ਉਹ ਮੁਕੰਮਲ ਵੀ ਹੋ ਜਾਂਦੀ ਹੈ ਟੋਲ ਫੀ, ਪੇ ਆਫ ਹੋ ਜਾਂਦੀ ਹੈ ਸੜਕ, ਫਿਰ ਵੀ ਉਹ ਜਿਹੜੀ ਟੋਲ ਫੀ ਉਹ ਲਈ ਜਾਂਦੇ ਆ। ਇੱਕ ਵਾਰੀ ਚੀਫ ਮਿਨਿਸਟਰ ਨੇ ਆਪ ਜਾ ਕੇ ਇੱਕ ਟੋਲ ਬੂਥ ਬੰਦ ਕਰਵਾ ਦਿੱਤਾ ਸੀ ਲੁਧਿਆਣੇ ਦੇ ਨਜ਼ਦੀਕ। ਹੁਣ ਇੱਕ ਹੋਰ ਟੋਲ ਬੂਥ ਹੈ ਜਿਹੜਾ ਖਤਮ ਹੋਣ ਵਾਲਾ।
ਬਿਲਕੁਲ ਜੀ, ਇਹ ਇੱਕ ਹੋਰ ਟੋਲ ਬੂਥ ਆ, ਇਹਨੇ ਵੀ ਖਤਮ ਹੋ ਜਾਣਾ। ਪਤਾ ਲੱਗਾ ਜੀ ਕਿ ਜਿਹੜਾ ਜਗਰਾਉਂ ਨਕੋਦਰ ਰੋਡ ਦੇ ਉੱਤੇ ਟੋਲ ਪਲਾਜ਼ਾ, ਇਹਨੂੰ ਬੰਦ ਕਰਨ ਦਾ ਫੈਸਲਾ ਕਰ ਲਿਆ ਗਿਆ। ਇਹ ਫੈਸਲਾ ਕਿਉਂਕਿ ਨਿਰਧਾਰਤ ਸਮਾਂ ਸੀਮਾ ਤੋਂ 1.5 ਸਾਲ ਪਹਿਲਾਂ ਹੀ ਲਾਗੂ ਕੀਤਾ ਜਾ ਰਿਹਾ ਤੇ ਪਹਿਲਾਂ ਇਹ ਟੋਲ ਪਲਾਜ਼ਾ 15 ਮਈ 2027 ਤੱਕ ਚੱਲਣਾ ਸੀ, ਪਰ ਹੁਣ ਇਹਨੂੰ ਪਹਿਲਾਂ ਹੀ ਸਮਾਪਤ ਕਰ ਦਿੱਤਾ ਗਿਆ। ਇਸ ਰਾਹ ਤੋਂ ਚੱਲਣ ਵਾਲੇ ਵਾਹਨਾਂ ਨੂੰ ਕੋਈ ਵੀ ਚੀਜ਼ ਨਹੀਂ, ਕੋਈ ਟੈਕਸ ਨਹੀਂ ਦੇਣਾ ਪਊਗਾ। ਤੇ ਸੂਬੇ ਦੀ ਸਰਕਾਰ ਨੇ ਅੱਜ ਇਹ ਗੱਲ ਕਹੀ ਆ ਵੀ 3.5 ਵਰਿਆਂ ਦੇ ਵਿੱਚ ਅਸੀਂ 18 ਟੋਲ ਪਲਾਜ਼ੇ ਬੰਦ ਕਰਵਾਏ ਆ ਤੇ ਹੁਣ 19ਵਾਂ ਬੰਦ ਕਰਵਾਉਣ ਲੱਗੇ ਆ।
ਜਿਹੜਾ ਇਹ ਜਗਰਾਉਂ ਤੋਂ ਨਕੋਦਰ ਵਾਲੀ ਸੜਕ ਤੇ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਜਿਹੜੀ ਬਿਹਾਰ ਦੀ ਕੋਈ ਮਹਾਂਗਠਜੋੜ ਦੀ ਖਬਰ ਆਈ ਆ, ਉਹ ਕੀ ਹੈ ਜੀ?
ਸਿੰਘ ਸਾਹਿਬ, ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਦੋ ਪੜਾਵਾਂ ਦੇ ਵਿੱਚ ਹੋਣੀਆਂ, ਆਪਾਂ ਜਾਣਦੇ ਹਾਂ।
ਹੂੰ ਹੂੰ
ਦੋਵੇਂ ਪੜਾਵਾਂ ਦੇ ਲਈ ਗਹਿ ਕੱਚ ਮੁਕਾਬਲਾ। ਅੱਜ ਮਹਾਗਠਜੋੜ, ਜਿਹਨੂੰ ਅਸੀਂ ਕਹਿੰਦੇ ਕਾਂਗਰਸ ਤੇਜਸਵੀ ਯਾਦਵ ਯਾਨੀ ਕਿ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੇ ਹੋਰ ਪਾਰਟੀਆਂ ਦਾ ਸਾਂਝਾ ਗੱਠਜੋੜ ਹੈ। ਇੱਕ ਹੈਗਾ ਜੀ ਇੰਡੀਆ ਗੱਠਜੋੜ, ਇੱਕ ਹੈਗਾ ਐਨਡੀਏ ਗੱਠਜੋੜ। ਐਨਡੀਏ ਦੇ ਵਿੱਚ ਮੋਦੀ ਸਰਕਾਰ ਤੇ ਹੋਰ ਆ, ਤੇ ਜਿਹੜੇ ਇੰਡੀਆ ਦੇ ਵਿੱਚ ਕਾਂਗਰਸ ਤੇ ਬਾਕੀ ਪਾਰਟੀਆਂ। ਪਰ ਅੱਜ ਜਿਹੜਾ ਇੰਡੀਆ ਗੱਠਜੋੜ ਆ, ਮਹਾਗਠਜੋੜ ਜਿਹਨੂੰ ਕਹਿੰਦੇ ਆ, ਉਹਨੇ ਆਪਣਾ ਚੋਣ ਮਨੋਰਥ ਪੱਤਰ ਜਾਰੀ ਕੀਤਾ। ਇਹਦਾ ਨਾਂ ਰੱਖਿਆ ਗਿਆ ਜੀ ਬਿਹਾਰ ਕਾ ਤੇਜਸਵੀ ਪ੍ਰਣ। ਤੇ ਤੇਜਸਵੀ ਯਾਦਵ ਨੂੰ ਇੱਥੇ ਮੁੱਖ ਮੰਤਰੀ ਚਿਹਰਾ ਪੇਸ਼ ਕੀਤਾ ਗਿਆ ਵੀ 2 ਡਿਪਟੀ ਸੀਐਮ ਬਣਾਵਾਂਗੇ, ਪਹਿਲਾਂ ਵਾਅਦਾ ਕੀਤਾ ਗਿਆ। ਅੱਜ ਜਿਹੜਾ ਬਿਹਾਰ ਕਾ ਤੇਜਸਵੀ ਪ੍ਰਣ ਮਨੋਰਥ ਪੱਤਰ ਆ, ਇਹਦੇ 'ਚ ਗੱਲ ਕਹੀ ਕਿ ਜੇਕਰ ਸਾਡੀ ਸਰਕਾਰ ਆ ਜਾਂਦੀ ਆ, 20 ਮਹੀਨਿਆਂ ਦੇ ਵਿੱਚ ਹਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿਆਂਗੇ। ਇਹਦੇ 'ਚ ਇਹ ਗੱਲ ਕਹੀ ਗਈ ਆ ਕਿ 20 ਦਿਨ ਦੇ ਵਿੱਚ ਵਿੱਚ ਅਸੀਂ ਕਹਿੰਦੇ ਜੀ ਇਹਦੇ ਬਾਰੇ ਨਿਯਮ ਬਣਾ ਦਿਆਂਗੇ, 5 ਐਕਸਪ੍ਰੈਸ ਵੇ ਬਣਾਵਾਂਗੇ, 200 ਯੂਨਿਟ ਬਿਜਲੀ ਮੁਫਤ ਦੇਵਾਂਗੇ, ਹੋਰ ਬਾਕੀ ਵੱਖ-ਵੱਖ ਵਰਗਾਂ ਦੇ ਲਈ ਵੀ ਐਲਾਨ ਕੀਤੇ ਗਏ ਆ ਜੀ।
ਟਹਿਣਾ ਜੀ, ਨਸ਼ੇੜੀ ਮੁੰਡਿਆਂ ਦੀਆਂ ਕਹਾਣੀਆਂ ਤਾਂ ਸੁਣਦੇ ਆਏ ਆ, ਆਹ ਜੱਗੋਂ 13ਵੀਂ ਆ ਵੀ ਲੜਕੀ ਸੀ ਨਸ਼ੇੜੀ ਜਿਹਨੂੰ ਬੇਬੇ ਉਹਦੀ ਲੈ ਕੇ ਗਈ ਆ ਕਿਸੇ ਐਮਐਲਏ ਦਫ਼ਤਰ 'ਚ।
ਸਿੰਘ ਸਾਹਿਬ, ਹਾਲਾਤ ਬੜੇ ਮਾੜੇ ਹੋਏ ਪਏ ਆ। ਸਾਡੇ ਪਰਿਵਾਰਕ ਮੈਂਬਰ ਗੌਰ ਨਾਲ ਇਹ ਗੱਲ ਜ਼ਰੂਰ ਸੁਣਨ ਵੀ ਅੱਜ ਹਾਲਾਤ ਕੀ ਆ। ਆਤਮਨਗਰ ਲੁਧਿਆਣੇ ਦੇ ਵਿੱਚ ਵਿਧਾਨ ਸਭਾ ਖੇਤਰ ਆ, ਇੱਥੋਂ ਦੇ ਵਿਧਾਇਕ ਹੈਗੇ ਜੀ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਸਿੱਧੂ। ਇਹਨਾਂ ਦੇ ਕੋਲੇ ਦਫ਼ਤਰ ਦੇ ਵਿੱਚ ਇੱਕ ਔਰਤ ਆਉਂਦੀ ਆ ਆਪਣੀ ਜਵਾਨ ਧੀ ਨੂੰ ਲੈ ਕੇ, ਜਿਹਦੇ 2 ਬੱਚੇ ਆ। ਉਸ ਔਰਤ ਨੇ ਆ ਕੇ ਦੁਹੱਥੜੇ ਮਾਰ-ਮਾਰ ਕੇ ਐਮਐਲਏ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਮੇਰੀ ਧੀ ਚਿੱਟੇ ਨੇ ਤੇ ਬਾਕੀ ਨਸ਼ਿਆਂ ਨੇ ਪੱਟਤੀ ਆ, ਇਹਦੇ 2 ਬੱਚੇ ਆ, ਇਹਨੇ ਘਰ ਦਾ ਸਾਰਾ ਸਮਾਨ ਵੇਚਤਾ, ਇਹ ਮਰ ਜੂਗੀ, ਇਹਦੇ ਬੱਚੇ ਮੁੱਕ ਜਾਣਗੇ, ਇਸ ਕਰਕੇ ਇਹਨੂੰ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾ ਦਿਓ। ਉਹਨੇ ਇਹ ਗੱਲ ਕਹੀ ਆ, ਮਾਂ ਨੇ ਕਹਿੰਦੀ ਮੇਰੀ ਧੀ ਗਿੱਧਾ ਭੰਗੜਾ ਗਰੁੱਪ ਦੇ ਵਿੱਚ ਕੰਮ ਕਰਦੀ ਸੀ, ਉੱਥੋਂ ਨਸ਼ੇ ਦੀ ਲਤ ਲੱਗ ਗਈ ਤੇ ਅੱਜ ਇਹ ਬਰਬਾਦ ਹੋ ਗਈ ਆ।
ਦੂਜੀ ਗੱਲ ਇਹ ਹੈ ਵੀ 2-3 ਦਿਨ ਪਹਿਲਾਂ ਆਪਾਂ ਖਬਰ ਵੀ ਸਾਂਝੀ ਕੀਤੀ ਸੀ, ਮਾਨਸਾ ਦੇ ਵਿੱਚ ਇੱਕ ਮੀਆਂ ਬੀਵੀ ਆ ਜਿਹੜੇ ਕਿ ਚਿੱਟੇ ਦੇ ਆਦੀ ਆ। ਇਹਨਾਂ ਨੇ ਆਪਣਾ 6 ਮਹੀਨੇ ਦਾ ਬੱਚਾ ਇੱਕ ਕਬਾੜੀਏ ਨੂੰ 1,80,000 ਰੁਪਏ 'ਚ ਵੇਚਤਾ ਸੀ। ਤੁਸੀਂ ਦੇਖੋ ਕਮਾਲ ਦੀ ਗੱਲ, 1,80,000 ਰੁਪਏ 'ਚ ਨਿਆਣਾ ਵੇਚ ਕੇ, ਆਪਦਾ ਇੱਕੋ ਹੀ ਨਿਆਣਾ, ਪਹਿਲਾ ਨਿਆਣਾ ਉਹ ਵੇਚ ਕੇ ਇਹਨਾਂ ਨੇ ਇੱਕ ਤਾਂ ਮੋਟਰਸਾਈਕਲ ਜਿਹੜਾ ਗਹਿਣੇ ਧਰਿਆ ਸੀ ਉਹ ਛੁਡਵਾਇਆ, ਇੱਕ ਅਲਮਾਰੀ ਲੈ ਕੇ ਆਏ ਆ, ਇੱਕ ਬੈੱਡ ਲੈ ਕੇ ਆਏ ਆ, 20,000 ਦਾ ਚਿੱਟਾ ਲੈ ਕੇ ਆਏ ਆ। ਉਹ ਤਾਂ ਬਾਅਦ ਦੇ ਵਿੱਚ ਰੌਲਾ ਪੈ ਗਿਆ ਤੇ ਕਬਾੜੀਏ ਦੇ ਕੋਲੋਂ ਬੱਚਾ ਵਾਪਸ ਲਿਆ ਗਿਆ। ਮਤਲਬ ਪੰਜਾਬ ਦੇ ਵਿੱਚ ਬੱਚੇ ਚੱਕਣ ਦੀਆਂ ਖਬਰਾਂ ਵੀ ਸੁਣਦੇ ਸੀ, ਪਰ ਹੁਣ ਚਿੱਟੇ ਦੇ ਕਰਕੇ ਬੱਚੇ ਵੇਚਣ ਦੀਆਂ ਖਬਰਾਂ ਵੀ ਆਉਣ ਲੱਗ ਪਈਆਂ।
ਅੱਛਾ ਜੀ, ਮੌਸਮ ਦਾ ਕੀ ਹਾਲ ਹੈ ਪੰਜਾਬ ਦੇ ਵਿੱਚ? ਮੀਂਹ ਪਿਆ ਕਿ ਜਹਾਜ਼ ਨਾ ਪਾਉਣਾ ਪਊ?
ਨਹੀਂ ਦੇਖੋ, ਜਹਾਜ਼ ਦੇ ਨਾਲ ਤਾਂ ਮੇਰਾ ਖਿਆਲ ਹੈ ਵੀ ਇਹ ਦਿੱਲੀ ਵਾਲਾ ਤਜਰਬਾ ਤਾਂ ਫੇਲ ਹੋਇਆ ਅੱਜ ਦੀ ਤਰੀਕ ਤੱਕ, ਹੁਣ ਤੱਕ। ਰਾਤ ਨੂੰ ਪੈ ਜੇ ਕੁਝ ਕਹਿ ਨਹੀਂ ਸਕਦੇ, ਪਰ ਪੰਜਾਬ ਦੇ ਹਫ਼ਤੇ ਤੱਕ ਮੀਂਹ ਕਣੀ ਦੀ ਸੰਭਾਵਨਾ ਹੈ ਨਹੀਂ, ਇਹ ਮੌਸਮ ਵਿਭਾਗ ਨੇ ਕਿਹਾ। ਦਿਨ ਦੇ ਵੇਲੇ ਮੌਸਮ ਖੁਸ਼ਕ, ਧੁੱਪ ਵਾਲਾ, ਪਰ ਬਹੁਤੀ ਧੁੱਪ ਵਾਲਾ ਨਹੀਂ, ਤੇ ਰਾਤ ਦੇ ਵੇਲੇ ਮੌਸਮ ਥੋੜਾ ਜਿਹਾ ਠੰਡਾ ਹੁੰਦਾ, ਮੌਸਮ ਸਥਿਰ ਆ ਤੇ ਆਉਂਦੇ 48 ਘੰਟਿਆਂ ਦੇ ਵਿੱਚ ਵੀ ਮੌਸਮ ਸਥਿਰ ਰਹਿਣ ਦੀ ਭਵਿੱਖਬਾਣੀ ਹੈ।
ਮੈਨੂੰ ਕੋਈ ਸਾਇੰਸਦਾਨ ਦੱਸ ਰਿਹਾ ਸੀ, ਉਹ ਕਹਿੰਦੇ ਜਿਹੜਾ ਬੱਦਲ ਫਟਾਉਣ ਵਾਲਾ ਜਹਾਜ਼ 6000 ਸਕੁਅਰ ਫੁੱਟ ਦੀ ਉਚਾਈ ਤੇ ਜਾ ਕੇ ਤਾਂ ਇੱਕ ਰਸਾਇਣਿਕ ਤੱਤ ਹੈ ਆਇਓਡਾਈਡ ਦਾ ਕੋਈ, ਉਹ ਉਹਦੇ ਤੇ ਸਿੱਟਦੇ ਆ ਤੇ ਬੱਦਲ ਫਟ ਜਾਂਦਾ, ਮੀਂਹ ਪੈ ਜਾਂਦਾ। ਉਹ ਕਹਿੰਦੇ ਜਿਹੜਾ ਰਸਾਇਣਿਕ ਤੱਤ ਸੀ ਉਹਦੇ 'ਚ ਮਿਲਾਵਟ ਸੀ ਤੇ ਉਹਨੇ ਕੰਮ ਨਹੀਂ ਕੀਤਾ। ਇਹ ਗੱਲ ਠੀਕ ਆ?
ਹੋ ਸਕਦਾ ਜੀ। ਦੇਖੋ ਮੇਰੇ ਕੋਲ ਇਹ ਜਾਣਕਾਰੀ ਹੈ ਨਹੀਂ, ਪਰ ਜਿਹੜੇ ਵੀਰ ਜੀ ਨੇ ਗੱਲ ਕਹੀ ਹੈ ਵੀ ਸ਼ਾਇਦ ਇੱਕ ਕਾਰਨ ਇਹ ਵੀ ਹੋਵੇ ਜੀ।
ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਧੰਨਵਾਦ ਜੀ।
Thank you.